ਲੋਹੜੀ ਮੇਲਾ ਆਪਾਂ ਅੱਜ ਸਾਰੇ ਦੇਖ ਰਹੇ ਹਾਂ। ਇਹ ਸੋਹਣ ਸਿੰਘ ਗੋਗਾ ਤੇ ਇਹਨਾਂ ਦੀ ਸਮੁੱਚੀ ਟੀਮ ਆ ਜਿਹੜੀ, ਉਹ ਹਰ ਇੱਕ ਸਾਲ ਕਰਾਉਂਦੀ ਆ। ਮੈਂ ਸਮਝਦਾ ਕਿ ਧੀਆਂ ਦਾ ਜਿੰਨਾ ਸਤਿਕਾਰ ਜਿੰਨਾ ਕਰੀ ਜਾਵਾਂਗੇ, ਓਨਾ ਹੀ ਸਾਡਾ ਪੰਜਾਬ ਤੇ ਓਨਾ ਹੀ ਸਾਡਾ ਦੇਸ਼ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹੀ ਜਾਊਗਾ, ਕਿਉਂਕਿ ਧੀਆਂ ਦਾ ਸਤਿਕਾਰ ਪੰਜਾਬ ਤੋਂ ਸ਼ੁਰੂ ਹੁੰਦਾ ਵਾ। ਜੇ ਅੱਜ ਪੰਜਾਬ ਦੀ ਧੀ ਦੀ ਗੱਲ ਕਰ ਲਈਏ ਤਾਂ ਪੰਜਾਬ ਦੀਆਂ ਧੀਆਂ ਨੇ ਉਸ ਉਸ ਜਗ੍ਹਾ ਦੇ ਉੱਤੇ ਪੰਜਾਬ ਦਾ ਔਰ ਆਪਣੇ ਮਾਪਿਆਂ ਦਾ ਨਾਮ ਲਿਖਾਇਆ ਵਾ। ਜੇ ਕਲਪਨਾ ਚਾਵਲਾ ਦੀ ਗੱਲ ਕਰ ਲਈਏ ਤਾਂ ਸਾਰੇ ਹੀ ਜੇ ਇਤਿਹਾਸ ਫੋਲ ਕੇ ਦੇਖੀਏ, ਅੱਜ ਜਿੱਥੇ ਜਿੱਥੇ ਕਿਸੇ ਧੀ ਦਾ ਨਾਮ ਪੂਰੇ ਵਿਸ਼ਵ ਦੇ ਵਿੱਚ ਗਿਆ ਤਾਂ ਉਹ ਪੰਜਾਬ ਦੀ ਮਿੱਟੀ ਨਾਲ ਜ਼ਰੂਰ ਜੁੜੀ ਹੋਊਗੀ ਕਿਤੇ ਨਾ ਕਿਤੇ, ਕਿਉਂਕਿ ਧੀਆਂ ਦੇ ਸਤਿਕਾਰ ਤੋਂ ਬਿਨਾਂ ਕਦੇ ਕੋਈ ਪਰਿਵਾਰ ਨਹੀਂ ਤਰੱਕੀ ਕਰਦਾ, ਕਦੇ ਕੋਈ ਸ਼ਹਿਰ ਨਹੀਂ ਤਰੱਕੀ ਕਰਦਾ, ਕਦੇ ਕੋਈ ਸਟੇਟ ਨਹੀਂ ਤਰੱਕੀ ਕਰਦੀ, ਕਦੇ ਕੋਈ ਦੇਸ਼ ਨਹੀਂ ਤਰੱਕੀ ਕਰਦਾ, ਜਿੰਨੀ ਦੇਰ ਧੀਆਂ ਦਾ ਸਤਿਕਾਰ ਨੂੰ ਪਹਿਲ ਨਾ ਦਿੱਤੀ ਜਾਵੇ। ਮੈਂ ਦੇਖ ਰਿਹਾ ਸੀ ਉੱਥੇ ਬੈਠਾ, ਗੋਗਾ ਜੀ ਕਹਿੰਦੇ ਵੀ ਪੰਦਰਾਂ ਮਿੰਟ ਐਮਐਲਏ ਸਾਹਿਬ ਹੋਰ ਦਿੰਦੇ ਆ, ਪਰ ਮੈਂ ਇਹੋ ਜਿਹੇ ਪ੍ਰੋਗਰਾਮਾਂ ਨੂੰ ਦੇਖ ਕੇ ਮੇਰਾ ਸਹੀ ਪੁੱਛੋ ਗੋਗਾ ਜੀ, ਉੱਠਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਇਹ ਧੀਆਂ ਆਸ਼ੀਰਵਾਦ ਵੀ ਦਿੰਦੀਆਂ ਨੇ। ਜਦੋਂ ਇਹਨਾਂ ਧੀਆਂ ਦੇ ਚਰਨਾਂ ਦੇ ਵਿੱਚ ਬੈਠ ਕੇ ਇਹਨਾਂ ਦੇ ਬੁਲੰਦੀਆਂ ਨੂੰ ਦੇਖਦੇ ਆ ਤਾਂ ਇਹ ਸਾਨੂੰ ਆਸ਼ੀਰਵਾਦ ਵੀ ਦਿੰਦੀਆਂ ਨੇ। ਮੈਂ ਪੰਜਾਬ ਦੀਆਂ ਧੀਆਂ ਦਾ ਜਿਹੜਾ ਸਤਿਕਾਰ ਆ, ਉਹ ਹਮੇਸ਼ਾ ਉਹਨਾਂ ਦੇ ਪੈਰਾਂ 'ਚ ਬੈਠ ਕੇ ਲਿਆ ਤੇ ਹਮੇਸ਼ਾ ਉਹਨਾਂ ਦੇ ਪੈਰਾਂ ਵੱਲ ਝਾਕਿਆ ਵਾ। ਇਹਨਾਂ ਨੇ ਮੈਨੂੰ ਹਮੇਸ਼ਾ ਆਸ਼ੀਰਵਾਦ ਹੀ ਦਿੱਤਾ ਵਾ। ਸਾਡੇ ਜਿਵੇਂ ਅੱਜ ਛੁੱਟੀ ਵਾਲੇ ਦਿਨ ਵੀ ਜਿੱਥੇ ਬੱਚਿਆਂ ਨੂੰ ਐਜੂਕੇਸ਼ਨ ਦੇ ਤੌਰ ਦੇ ਉੱਤੇ ਇੱਕ ਲਾਈਨ ਦਿਖਾਉਂਦੇ, ਅੱਜ ਉਹ ਤੁਹਾਡੇ ਪਿਆਰ ਦੇ ਸਦਕਾ ਅੱਜ ਸਾਡੇ ਵਿੱਚ ਹਾਜ਼ਰੀ ਵੀ ਲਾ ਰਹੇ ਆ ਰਵਿੰਦਰ ਕੌਰ ਜੀ। ਮੈਂ ਇਹਨਾਂ ਨੂੰ ਵੀ ਜੀ ਆਇਆਂ ਆਖਦਾ, ਇਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਗੋਗਾ ਜੀ ਨੂੰ ਇੱਕੋ ਬੇਨਤੀ ਕਰੂੰਗਾ ਕਿ ਇਹ ਜਿਹੜਾ ਪ੍ਰੋਗਰਾਮ ਤੁਸੀਂ ਹਰ ਇੱਕ ਸਾਲ ਕਰਦੇ ਹੋ ਧੀਆਂ ਦੇ ਇਸ ਪ੍ਰੋਗਰਾਮ ਨੂੰ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹਨੂੰ ਆਪਾਂ ਅਗਲੇ ਵਾਰ ਜਦੋਂ ਮਨਾਈਏ ਤਾਂ ਇਹਦੇ ਨਾਲੋਂ ਦਸ ਗੁਣਾ ਜ਼ਿਆਦਾ ਅੱਗੇ ਹੋ ਕੇ ਮਨਾਉਣਾ ਵਾ ਇਹ।
ਕਿਉਂਕਿ ਇਹ ਪੰਜਾਬ ਦੀਆਂ ਧੀਆਂ, ਪੰਜਾਬ ਦੀਆਂ ਬੱਚੀਆਂ, ਖਾਸ ਕਰਕੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਨਾ ਪੰਜਾਬੀ ਕਲਚਰ ਨੂੰ ਪਿਆਰ ਕਰਦੇ ਆ, ਕਿਉਂਕਿ ਉਹ ਆਪ ਪੰਜਾਬੀ ਕਲਚਰ ਦੇ ਨਾਲ ਜੁੜੇ ਹੋਏ ਆ ਜ਼ਮੀਨੀ ਲੈਵਲ ਤੇ। ਇਸ ਕਰਕੇ ਅਸੀਂ ਸਾਰੇ ਹੀ, ਕਿਉਂਕਿ ਗੋਗਾ ਜੀ ਆਪ ਬਹੁਤ ਸਮਾਜ ਸੇਵਾ 'ਚ ਔਰ ਗੋਗਾ ਜੀ ਦੇ ਸਾਰੇ ਪਰਿਵਾਰ ਦਾ ਇੱਕ ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਆ ਕਿ ਸਮਾਜ ਦੀ ਸੇਵਾ ਦੇ ਵਿੱਚ ਹਮੇਸ਼ਾ ਗੋਗਾ ਜੀ ਆਪਣਾ ਯੋਗਦਾਨ ਪਾਉਂਦੇ ਆ। ਮੈਂ ਅੱਜ ਦੇ ਦਿਨ ਤੇ ਸਮੁੱਚੇ ਸਾਰੀਆਂ ਜਿੰਨੀਆਂ ਵੀ ਮੇਰੀਆਂ ਸਤਿਕਾਰਯੋਗ ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਬਜ਼ੁਰਗ ਬੈਠੇ ਆ, ਮੇਰੇ ਭਾਈ ਬੈਠੇ ਆ, ਸਾਰਿਆਂ ਦਾ ਜੇ ਮੈਂ ਨਾਮ ਲੈਣ ਲੱਗਿਆ ਬਹੁਤ ਲੰਬਾ ਸਮਾਂ ਲੱਗੂ। ਸਾਰਿਆਂ ਦਾ ਹੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਇਹਨਾਂ ਬੱਚੀਆਂ ਦਾ ਆਸ਼ੀਰਵਾਦ ਦਵਾਇਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰੀ ਏਕਤਾ ਆਸਰਾ ਸੰਸਥਾ ਵੱਲੋਂ ਪਿਛਲੇ ਲਗਭਗ ਤੇਈ ਚੌਵੀ ਸਾਲ ਤੋਂ ਇਹ ਲੜਕੀਆਂ ਦੀ ਲੋਹੜੀ ਜਦੋਂ ਕੋਈ ਨਹੀਂ ਸੀ ਮਨਾਉਂਦਾ ਉਦੋਂ ਸ਼ੁਰੂ ਕੀਤੀ ਸੀ। ਅੱਜ ਉਸ ਦੇ ਵਿੱਚ ਬਹੁਤ ਨਵਾਂ ਮੋੜ ਆਇਆ ਜਦੋਂ ਲੜਕੀ ਬੱਚੇ ਦੇ ਪੇਰੈਂਟ ਸਾਡੇ ਕੋਲ ਆਪ ਲੈ ਕੇ ਆਉਂਦੇ ਆ ਕਿ ਸਾਡੀ ਬੱਚੀ ਦੀ ਲੋਹੜੀ ਮਨਾਓ। ਉਸ ਵੇਲੇ ਜਦੋਂ ਸ਼ੁਰੂ ਕੀਤੀ ਸੀ ਅਸੀਂ ਬਹੁਤ ਮਿੰਨਤਾਂ ਕਰਦੇ ਸੀ, ਬੜੇ ਲਾਲਚ ਵੀ ਦਿੰਦੇ ਸੀ ਕਿ ਸਾਨੂੰ ਲੜਕੀ ਦੀ ਲੋਹੜੀ ਮਨਾਉਣੀ ਆ, ਸਾਨੂੰ ਲੜਕੀ ਲਿਆਓ ਸਾਡੇ, ਅਸੀਂ ਉਹਦੀ ਲੋਹੜੀ ਪਾਉਣੀ ਆ। ਅੱਜ ਬਹੁਤ ਚੇਂਜ ਆਈ ਆ। ਇਹ ਸਾਡੇ ਜਿਹੜੀ ਨਾਰੀ ਏਕਤਾ ਆਸਰਾ ਸੰਸਥਾ ਨੂੰ ਬਹੁਤ ਵੱਡਾ ਗੁਰੂ ਸਾਹਿਬ ਨੇ ਉਹਨਾਂ ਤੇ ਕਿਰਪਾ ਕੀਤੀ ਆ ਤੇ ਉਹਨਾਂ ਦੇ ਯਤਨਾਂ ਸਦਕਾ ਅੱਜ ਘਰ ਘਰ ਦੇ ਵਿੱਚ ਲ- ਬੱਚੀਆਂ ਦੀ ਲੋਹੜੀ ਮਨਾਈ ਜਾ ਰਹੀ ਆ।
ਕਿੰਨੀਆਂ ਬੱਚਿਆਂ ਦੀਆਂ ਲੋਹੜੀਆਂ ਮਨਾਈਆਂ, ਕੌਣ ਮੁੱਖ ਮਹਿਮਾਨ ਰਹੇ ਜੀ?
ਅੱਜ ਦੇ ਮੁੱਖ ਮਹਿਮਾਨ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ ਔਰ ਸ੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਮੈਡਮ ਦਵਿੰਦਰ ਕੌਰ ਸੀਡੀਪੀਓ ਔਰ ਸਾਡੇ ਐਸਡੀਐਮ ਸਾਹਿਬ ਜਿਹੜੇ ਕਿਤੇ ਜਾਣਾ ਪੈ ਗਿਆ, ਸ਼ਾਇਦ ਆ ਜਾਣ ਹਲੇ ਪਰ ਲੇਟ ਨੇ। ਔਰ ਉਹਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਕਾਉਂਸਲਰ ਸਾਹਿਬ ਸਾਡੇ ਤਿੰਨ ਚਾਰ ਆਏ ਹੋਏ ਨੇ, ਉਹ ਵੀ ਸਾਡੇ ਅੱਜ ਇਸ ਦੇ ਸਮਾਗਮ ਦੇ ਸ਼ਾਨ ਦਾ ਮਾਣ ਮਾਣ ਨੇ। ਉਹਨਾਂ ਨੂੰ ਵੀ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਸਮਾਂ ਕੱਢ ਕੇ ਆਏ ਨੇ। ਔਰ ਮੈਂ ਆਸ ਕਰਦਾ ਕਿ ਜਿਹੜਾ ਸਹਿਯੋਗ ਇਸੇ ਤਰ੍ਹਾਂ ਇਲਾਕਾ ਵਾਸੀ ਸਾਨੂੰ ਦਿੰਦੇ ਰਹਿਣਗੇ ਤਾਂ ਇਹ ਪ੍ਰੋਗਰਾਮ ਅਸੀਂ ਸਦਾ ਮਨਾਉਂਦੇ ਰਹੀਏ।
ਐਂਟਰਟੇਨਮੈਂਟ ਪ੍ਰੋਗਰਾਮ ਵੀ ਕਰਾਇਆ ਗਿਆ ਜੀ ਬੱਚਿਆਂ ਲਈ, ਜਿਹੜੇ ਐਂਟਰਟੇਨਮੈਂਟ ਦਾ ਪ੍ਰੋਗਰਾਮ ਵੀ ਕੀਤਾ ਗਿਆ ਬੱਚਿਆਂ ਨੇ?
ਐਂਟਰਟੇਨਮੈਂਟ ਦਾ ਅਸੀਂ ਇੱਕ ਹਰ ਪ੍ਰੋਗਰਾਮ ਦੇ ਉੱਤੇ ਤਕਰੀਬਨ ਪੰਜਾਹ ਦੇ ਕਰੀਬ ਬੱਚਿਆਂ ਨੂੰ ਇੱਥੇ ਸਿਖਾਉਂਦੇ ਆ ਗਿੱਧਾ ਭੰਗੜਾ ਔਰ ਉਹੀ ਬੱਚੇ ਇੱਥੇ ਪਰਫਾਰਮ ਕਰਦੇ ਆ। ਤਕਰੀਬਨ ਹਰ ਪ੍ਰੋ- ਪ੍ਰੋਗਰਾਮ ਦੇ ਵਿੱਚ ਚਾਲੀ ਪੰਜਾਹ ਬੱਚੇ ਅਸੀਂ ਸਿਖਾਉਂਦੇ ਆ। ਉਹਨਾਂ ਨੇ ਬਹੁਤ ਵਧੀਆ ਪਰਫਾਰਮ ਕੀਤਾ। ਹੁਣ ਵੀ ਗਿੱਧਾ ਚੱਲ ਰਿਹਾ ਜਿਹੜਾ ਸਾਡਾ ਆਖਰੀ ਆਈਟਮ ਆ, ਉਸ ਤੋਂ ਬਾਅਦ ਜਿਹੜੀਆਂ ਲੜਕੀਆਂ ਨਵ ਜੰਮੀਆਂ ਬੱਚਿਆਂ ਉਹਨਾਂ ਦੀ ਲੋਹੜੀ ਦਿੱਤੀ ਜਾਂਦੀ ਹੈ।
ਪੇਰੈਂਟਸ ਲਈ ਕੀ ਸੁਨੇਹਾ ਜਿਹੜੇ ਲੋਕ?
ਪੇਰੈਂਟਸ ਲਈ ਦਾ ਧੰਨਵਾਦ ਆ ਕਿ ਜਿਹੜੇ ਹੁਣ ਬੱਚਿਆਂ ਨੂੰ ਲੈ ਕੇ ਆ ਰਹੇ ਨੇ। ਉਹ ਵੀ ਸਮਾਂ ਸੀ ਜਦੋਂ ਅਸੀਂ ਮਿੰਨਤਾਂ ਕਰਦੇ ਸੀ ਜਾ ਕੇ ਕਿ ਤੁਹਾਨੂੰ ਵੀ ਸੂਟ ਦਵਾਂਗੇ, ਬੱਚੇ ਨੂੰ ਵੀ ਗਿਫਟ ਦੇਵਾਂਗੇ, ਲੋਹੜੀ ਮਨਾਈਏ, ਆ ਜਾਓ, ਸਾਨੂੰ ਇੱਕ ਲੜਕੀ ਲੈ ਕੇ ਆ ਜਾਓ। ਪਰ ਉਦੋਂ ਅਸੀਂ ਦਸ ਦੀ ਲੋਹੜੀ ਰੱਖੀ ਸੀ, ਤਿੰਨ ਬੱਚੇ ਆਏ ਸੀ, ਬਹੁਤ ਮੁਸ਼ਕਿਲ ਨਾਲ ਲਿਆਂਦੇ ਸੀ, ਬਹੁਤ ਲਾਲਚ ਦੇ ਕੇ। ਔਰ ਅੱਜ ਇਹਦੇ ਗਿਆਰਾਂ ਦੀ ਪਾਉਂਦੇ ਆ ਤਾਂ ਇਕੱਤੀ ਹੋ ਜਾਂਦੇ ਆ। ਪਰ ਐਸਾ ਜਿਹੜਾ ਸੀਜ਼ਨ ਆ, ਇਹਦੇ ਵਿੱਚ ਤਕਰੀਬਨ ਲੜਕੀਆਂ ਘੱਟ ਨੇ, ਲੜਕੇ ਜ਼ਿਆਦਾ ਨੇ, ਬੱਚੇ ਘੱਟ ਨੇ ਐਤਕੀ ਸਾਡੇ ਕੋਲੇ, ਕਿਉਂਕਿ ਐਡ ਤਾਂ ਬਹੁਤ ਕੀਤੀ ਅਸੀਂ, ਪਰ ਫਿਰ ਵੀ ਘੱਟ ਆਏ ਬੱਚੇ।
ਹਾਂਜੀ ਮੈਡਮ।
ਮੈਂ ਆਈਸੀਡੀਐਸ ਤੋਂ ਮੈਡਮ ਅਨੂ ਬਾਲਾ ਜੀ ਬੋਲ ਰਹੀ ਹਾਂ ਜੀ। ਮੈਂ ਗੋਗਾ ਜੀ ਦਾ ਬੜੇ ਦਿਲੋਂ ਧੰਨਵਾਦ ਕਰਦੀ ਹਾਂ। ਇਹਨਾਂ ਨੇ ਬੱਚਿਆਂ ਨੂੰ ਲ- ਸਿਲਾਈ ਕਢਾਈ ਦਾ ਕੋਰਸ ਦੇ ਕੇ ਵਿਧਵਾਵਾਂ ਔਰਤਾਂ ਨੂੰ ਰਾਸ਼ਨ ਦਿੰਦੇ ਆ। ਅੱਜ ਇੱਕ ਸੌ ਇੱਕ ਲੜਕੀ ਦੀ ਲੋਹੜੀ ਮਨਾਈ ਜਾ ਰਹੀ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਹੜਾ ਇਹ ਸ਼ਖਸ ਲੜਕੀਆਂ ਦੇ ਭਵਿੱਖ ਦੇ ਬਾਰੇ ਸੋਚਦੇ ਆ। Thank you ਜੀ।
ਤਾਂ ਸੰਸਥਾ ਵੱਲੋਂ ਹਰ ਸਾਲ ਦੀ ਤਰ੍ਹਾਂ ਲੋਹੜੀ ਦਾ ਪਵਿੱਤਰ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ ਸੋਹਣ ਸਿੰਘ ਗੋਗਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਕਰਵਾਇਆ ਜਾ ਰਿਹਾ। ਇਹ ਸ਼ੁਭ ਦਿਹਾੜੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹ ਕੋ ਇੱਕ ਚੰਗੇ ਸਮਾਜ ਸੇਵੀ ਦਾ ਇੱਕ ਚੰਗੇ ਕੰਮ ਨੇ, ਜਿਹੜੇ ਕਿ ਧੀਆਂ ਨੂੰ ਕੁੱਖਾਂ ਮਾਰਦੇ ਨੇ ਤੇ ਇਹ ਲੋਕ ਜਿਹੜੇ ਨੇ ਧੀਆਂ ਦੀ ਲੋਹੜੀ ਮਨਾਉਂਦੇ ਨੇ। ਇਹ ਇੱਕ ਬਹੁਤ ਵੱਡਾ ਮੈਸੇਜ ਦੇਣ ਦਾ ਜਿਹੜਾ ਕੰਮ ਕਰਦੇ ਨੇ। ਇੱਥੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਅਤੇ ਧੰਨਵਾਦ ਕਰਦਾ ਕਿ ਇਹ ਜਿਹੜੀਆਂ ਧੀਆਂ ਨੇ, ਉਹਨਾਂ ਨੂੰ ਵਧਣ ਫੁੱਲਣ ਦਾ ਮੌਕਾ ਦਿੰਦੇ ਨੇ, ਕਿਉਂਕਿ ਇਸ ਲੋਹੜੀ ਮੇਲੇ ਦੇ ਵਿੱਚ ਹਾਜ਼ਰੀ ਭਰ ਕੇ ਅਗਰ ਦਸ ਮਾਪੇ ਵੀ ਮੋਟੀਵੇਟ ਹੋ ਕੇ ਉਹਨਾਂ ਨੇ ਅਹ, ਧੀਆਂ ਨੂੰ ਕੁੱਖਾਂ ਨਾ ਮਾਰਨ ਦਾ ਪ੍ਰਣ ਲੈ ਲਿਆ, ਤਾਂ ਮੈਂ ਸਮਝਦਾ ਸਾਡਾ ਪ੍ਰੋਗਰਾਮ ਸਫਲ।